ਘੱਲਣਾ ਲੈ ਜਾਣਾ ਸਭ ਰੱਬ ਦੇ ਹੈ ਬਸ, ਉਹੀ ਹੁੰਦਾ ਜੋ ਚਾਹੇ ਜਿੱਧਰ ਵੀ ਨੱਸ। ਘੱਲਣਾ ਲੈ ਜਾਣਾ ਸਭ ਰੱਬ ਦੇ ਹੈ ਬਸ, ਉਹੀ ਹੁੰਦਾ ਜੋ ਚਾਹੇ ਜਿੱਧਰ ਵੀ ਨੱਸ। ਧਾਗਿਆਂ ਤਬੀਤਾਂ ਤੈਨੂੰ ਕੁਝ ਨਹੀਂ ਉਹ ਦੇਣਾ, ਧਾਗਿਆਂ ਤਬੀਤਾਂ ਤੈਨੂੰ ਕੁਝ ਨਹੀਂ ਉਹ ਦੇਣਾ। ਪੁੱਠੀ ਮੱਤ ਤੈਨੂੰ ਕਿਹੜੇ ਪਾਸੇ ਲੈ ਗਈ? ਭਾਲਦੀ ਜਵਾਕ ਫਿਰੇ ਪੁੱਛਾ ਪੁੱਛਦੀ ਨੀ ਤੂੰ ਬਾਬਿਆਂ ਦੇ ਚੱਕਰਾਂ 'ਚ ਪੈ ਗਈ। ਭਾਲਦੀ ਜਵਾਕ ਫਿਰੇ ਪੁੱਛਾ ਪੁੱਛਦੀ ਨੀ ਤੂੰ ਬਾਬਿਆਂ ਦੇ ਚੱਕਰਾਂ 'ਚ ਪੈ ਗਈ। ਮੁੰਨੀ ਦੇ ਆ ਪਾਪਾ ਤੈਨੂੰ ਸਮਝ ਨਾ ਆਵੇ, ਤੇਰੀ ਇਹ ਜੋ ਨਾਰ ਤੈਨੂੰ ਲੱਖ ਸਮਝਾਵੇ। ਮੁੰਨੀ ਦੇ ਆ ਪਾਪਾ ਤੈਨੂੰ ਸਮਝ ਨਾ ਆਵੇ, ਤੇਰੀ ਇਹ ਨਾਰ ਤੇਰੀ ਇਹ ਜੋ ਨਾਰ ਤੈਨੂੰ ਲੱਖ ਸਮਝਾਵੇ। ਨਾਲ ਮੇਰੇ ਚੱਲ ਤੈਨੂੰ ਦਰਸ਼ ਕਰਾਵਾਂ, ਨਾਲ ਮੇਰੇ ਚੱਲ ਤੈਨੂੰ ਦਰਸ਼ ਕਰਾਣਾ, ਚੱਲ ਮੇਰੇ ਨਾਲ ਬਣ ਕੇ ਨਿਮਾਣਾ। ਅੱਜ ਕੱਲ੍ਹ ਚੰਨਾ ਮੇਰੇ ਇੰਡੀਆ ਦੇ ਵਿੱਚ ਜੰਮੇ ਧਾਗਿਆਂ ਤਬੀਤਾਂ ਤੋਂ, ਜੰਮੇ ਧਾਗਿਆਂ ਤਬੀਤਾਂ ਤੋਂ ਨਿਆਣਾ। ਅੱਜ ਕੱਲ੍ਹ ਚੰਨਾ ਮੇਰੇ ਇੰਡੀਆ ਦੇ ਵਿੱਚ ਜੰਮੇ ਧਾਗਿਆਂ ਤਬੀਤਾਂ ਤੋਂ ਨਿਆਣਾ। ਕੁੜੀ ਜੰਮੇ ਜਾਂ ਮੁੰਡਾ ਫਰਕ ਨਾ ਕੋਈ ਨੀ, ਰੱਬ ਨੇ ਹੀ ਦੁਨੀਆ ਤੇ ਭੇਜੇ ਹੁੰਦੇ ਦੋਈ ਨੀ। ਕੁੜੀ ਜੰਮੇ ਜਾਂ ਮੁੰਡਾ ਫਰਕ ਨਾ ਕੋਈ ਨੀ, ਰੱਬ ਨੇ ਹੀ ਦੁਨੀਆ ਤੇ ਭੇਜੇ ਹੁੰਦੇ ਦੋਈ ਨੀ। ਉਸ ਦੀ ਰਜ਼ਾ ਦਾ ਕਿਉਂ ਮਜ਼ਾਕ ਤੂੰ ਉਡਾਉਂਦੀ, ਉਸ ਦੀ ਰਜ਼ਾ ਦਾ ਕਿਉਂ ਮਜ਼ਾਕ ਤੂੰ ਉਡਾਉਂਦੀ, ਨੀ ਤੂੰ ਉਹਦੇ ਨਾਲ ਆਡਾ ਲਾ ਕੇ ਬਹਿ ਗਈ। ਭਾਲਦੀ ਜਵਾਕ ਫਿਰ ਪੁੱਛਾ ਪੁੱਛਦੀ ਨੀ ਤੂੰ ਬਾਬਿਆਂ ਦੇ ਚੱਕਰਾਂ 'ਚ ਪੈ ਗਈ। ਭਾਲਦੀ ਜਵਾਕ ਫਿਰ ਪੁੱਛਾ ਪੁੱਛਦੀ ਨੀ ਤੂੰ ਬਾਬਿਆਂ ਦੇ ਚੱਕਰਾਂ 'ਚ ਪੈ ਗਈ। ਝਾੜ ਫੂਕ ਨਾਲ ਬਾਬਾ ਕਰਮ ਕਮਾਉਂਦੇ ਨੇ, ਉਹਦੇ ਕੋਲੋਂ ਚੱਲ ਲੋਕੀ ਦੂਰ ਦੂਰ ਆਉਂਦੇ ਨੇ। ਝਾੜ ਫੂਕ ਨਾਲ ਬਾਬਾ ਕਰਮ ਕਮਾਉਂਦੇ ਨੇ, ਉਹਦੇ ਕੋਲ ਚੱਲ ਲੋਕ ਦੂਰੋਂ ਦੂਰੋਂ ਆਉਂਦੇ ਨੇ। ਪੜ੍ਹ ਕੇ ਮੰਤਰ ਕੱਟ ਦਿੰਦੇ ਨੇ ਕਲੇਸ਼, ਪੜ੍ਹ ਕੇ ਮੰਤਰ ਕੱਟ ਦਿੰਦੇ ਨੇ ਕਲੇਸ਼, ਜਾਂਦਾ ਸੁਲਝ ਉਲਝਿਆ ਤਾਣਾ। ਅੱਜ ਕੱਲ੍ਹ ਚੰਨਾ ਮੇਰੇ ਇੰਡੀਆ ਦੇ ਵਿੱਚ ਜੰਮੇ ਧਾਗਿਆਂ ਤਬੀਤਾਂ ਤੋਂ, ਜੰਮੇ ਧਾਗਿਆਂ ਤਬੀਤਾਂ ਤੋਂ ਨਿਆਣਾ। ਅੱਜ ਕੱਲ੍ਹ ਚੰਨਾ ਮੇਰੇ ਇੰਡੀਆ ਦੇ ਵਿੱਚ ਜੰਮੇ ਧਾਗਿਆਂ ਤਬੀਤਾਂ ਤੋਂ ਨਿਆਣਾ। ਪਰਸ਼ੋਤਮ ਇਹ ਲੋਕਾਂ ਤਾਂ ਹੀ ਬੁੱਧੂ ਹੀ ਬਣਾਉਂਦੇ ਨੇ, ਭੋਲੇ ਭਾਲੇ ਲੋਕੀ ਕੁਝ ਸਮਝ ਨਾ ਪਾਉਂਦੇ ਨੇ। ਪਰਸ਼ੋਤਮ ਇਹ ਲੋਕਾਂ ਤਾਂ ਹੀ ਬੁੱਧੂ ਹੀ ਬਣਾਉਂਦੇ ਨੇ, ਭੋਲੇ ਭਾਲੇ ਲੋਕ ਕੁਝ ਸਮਝ ਨਾ ਆਉਂਦੇ ਨੇ। ਦਿੱਲੀ ਬੱਸੇ ਬਹਿਣ ਨਾਲੋਂ ਅਕਲਾਂ ਦੀ ਅੰਨੀ ਨੀ, ਦਿੱਲੀ ਬੱਸੇ ਬਹਿਣ ਨਾਲੋਂ, ਦਿੱਲੀ ਬੱਸੇ ਬਹਿਣ ਨਾਲੋਂ ਅਕਲਾਂ ਦੀ ਅੰਨੀ ਨੀ, ਧਾਲੀਵਾਲ ਵਾਸ ਬੱਸੇ ਬਹਿ ਗਈ। ਦਿੱਲੀ ਬੱਸੇ ਉਹ ਦਿੱਲੀ ਬੱਸੇ ਬਹਿਣ ਨਾਲੋਂ ਅਕਲਾਂ ਦੀ ਅੰਨੀ ਨੀ, ਗਾਖਲਾਂ ਦੇ ਵਾਲੀ ਬੱਸੇ ਬਹਿ ਗਈ। ਭਾਲਦੀ ਜਵਾਕ ਫੇਰੇ ਪੁੱਛਾ ਪੁੱਛਦੀ ਨੀ ਤੂੰ ਬਾਬਿਆਂ ਦੇ ਚੱਕਰਾਂ 'ਚ ਪੈ ਗਈ। ਭਾਲਦੀ ਜਵਾਕ ਫੇਰੇ ਪੁੱਛਾ ਪੁੱਛਦੀ ਨੀ ਤੂੰ ਬਾਬਿਆਂ ਦੇ ਚੱਕਰਾਂ 'ਚ ਪੈ ਗਈ। ਐਵੇਂ ਨਾ ਤੂੰ ਬਾਬਿਆਂ ਨੂੰ ਮੰਦਾ ਚੰਗਾ ਬੋਲਵੇ, ਜੰਮੇ ਘਰ ਮੁੰਡਾ ਉਹ ਦੁਆਰ ਦਿੰਦੇ ਖੋਲਵੇ।
ਐਵੇਂ ਨਾ ਤੂੰ ਬਾਬਿਆਂ ਨੂੰ ਮੰਦਾ ਚੰਗਾ ਬੋਲ ਵੇ, ਜੰਮੇ ਘਰ ਮੁੰਡਾ ਉਹ ਦੁਬਾਰ ਦਿੰਦੇ ਖੋਲ ਵੇ। ਨਾਲ ਦੀ ਗੁਆਂਢਣ ਦੇ ਖੇਡਿਆ ਹੈ ਬਾਲ, ਨਾਲ ਦੀ ਗੁਆਂਢਣ ਦੇ ਖੇਡਿਆ ਹੈ ਬਾਲ, ਤਾਈਓ ਬਾਬਿਆਂ ਦੀ ਸ਼ਕਤੀ ਪਛਾਣ। ਅੱਜ ਕੱਲ੍ਹ ਚੰਨਾ ਮੇਰੇ ਇੰਡੀਆ ਦੇ ਵਿੱਚ ਜੰਮੇ ਧਾਗਿਆਂ ਤਵੀਤਾਂ ਤੋਂ ਨਿਆਣਾ। ਅੱਜ ਕੱਲ੍ਹ ਚੰਨਾ ਮੇਰੇ ਇੰਡੀਆ ਦੇ ਵਿੱਚ ਜੰਮੇ ਧਾਗਿਆਂ ਤਵੀਤਾਂ ਤੋਂ ਨਿਆਣਾ। ਅੱਜ ਕੱਲ੍ਹ ਚੰਨਾ ਮੇਰੇ ਇੰਡੀਆ ਦੇ ਵਿੱਚ ਜੰਮੇ ਧਾਗਿਆਂ ਤਵੀਤਾਂ ਤੋਂ ਨਿਆਣਾ।